ਹਾਂਜੀ ਸਰ, ਕੀ ਨਾਂ ਹੈਗਾ ਤੁਹਾਡਾ ਤੇ ਅੱਜ ਕੀ ਸਮੱਸਿਆ ਹੈਗੀ ਤੁਹਾਡੀ ਸਰ?
ਮੇਰਾ ਨਾਮ ਹੈਗਾ ਜੀ ਅਸ਼ੋਕ ਕੁਮਾਰ। ਮੈਂ ਦੁਕਾਨ ਕਰਦਾ ਸਟੇਸ਼ਨਰੀ ਦੀ, ਪਰ ਕੂੜੇ ਕਰਕੇ ਸਾਡੇ ਕੋਲ ਕੋਈ ਗਾਹਕ ਨਹੀਂ ਆ ਰਿਹਾ। ਉੱਤੋਂ ਸੀਜ਼ਨ ਹੈਗਾ ਤਿਉਹਾਰਾਂ ਦਾ, ਉਹਦੇ ਕਰਕੇ ਵੀ ਜਿਹੜੇ ਹਜ਼ਾਰਾਂ ਹੀ ਲੋਕ ਇੱਥੋਂ ਤ- ਮਤਲਬ ਕਿ ਜਾਂਦੇ ਆ ਰੋਜ਼, ਪਰ ਸਾਡੀਆਂ ਦੁਕਾਨਾਂ ਦੇ ਉੱਤੇ ਖਾਸ ਕੋਈ ਗਾਹਕ ਨਹੀਂ ਆਉਂਦਾ। ਇਸ ਕਰਕੇ ਸਰਕਾਰ ਨੂੰ ਚਾਹੀਦਾ ਵੀ ਜਿਹੜੇ ਸਫਾਈ ਕਰਮਚਾਰੀਆਂ ਦਾ ਮੰਗਾਂ ਆ, ਉਹ ਜਲਦੀ ਤੋਂ ਜਲਦੀ ਮੰਨ ਲੈਣ ਜਾਂ ਕੋਈ ਇਹਦਾ ਬਦਲਵਾਂ ਪ੍ਰਬੰਧ ਕਰਨ ਤਾਂ ਕਿ ਜਿਹੜੀਆਂ ਇਹ ਜਿਹੜਾ ਕੂੜਾ ਆ ਉਹ ਚੱਕਿਆ ਜਾ ਸਕੇ। ਬਦਬੂ ਆਉਂਦੀ ਆ, ਦੁਕਾਨਾਂ ਦੇ ਵਿੱਚ ਬੈਠਣਾ ਵੀ ਸਾਡੇ ਲਈ ਮੁਹਾਲ ਹੋਇਆ ਪਿਆ।
ਤੇ ਕੀ ਸਰਕਾਰ ਤੋਂ ਕੀ ਮੰਗ ਕਰਦੇ ਸਰ?
ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ ਅਸੀਂ ਵੀ ਸਰਕਾਰ ਇਹਨਾਂ ਦੀਆਂ ਮੰਗਾਂ ਮੰਨਣ ਜਾਂ ਇਹਦਾ ਕੋਈ ਬਦਲਵਾਂ ਪ੍ਰਬੰਧ ਕਰਨ ਤਾਂ ਕਿ ਕੂੜਾ ਜਿਹੜਾ ਉਹ ਚੱਕਿਆ ਜਾ ਸਕੇ। ਦਸ ਦਿਨ ਤੋਂ ਕੂੜਾ ਇੱਥੇ ਪਿਆ ਜੀ, ਸ਼ਨੀਵਾਰ, ਐਤਵਾਰ, ਸੋਮਵਾਰ, ਸ਼ੁੱਕਰਵਾਰ, ਵੀਰਵਾਰ ਤੋਂ ਪਿਆ ਇੱਥੇ ਕੂੜਾ।
ਜਾਣੀ ਕਿ ਆ ਕਿ ਜਿਹੜੀਆਂ ਹੈਗੀਆਂ ਜਿਹੜੇ ਇੱਕ ਸਫਾਈ ਕਰਮਚਾਰੀ ਹੈਗੇ ਆ ਸਰ?
ਉਹ ਸਟ੍ਰਾਈਕ ਦੇ ਉੱਤੇ ਆ, ਪਰ ਸਰਕਾਰ ਨੂੰ ਚਾਹੀਦਾ ਵੀ ਉਹਨਾਂ ਦੀਆਂ ਮੰਗਾਂ ਮੰਨਣ ਜਾਂ ਕੋਈ ਬਦਲਵਾਂ ਪ੍ਰਬੰਧ ਕਰਨ ਤਾਂ ਕਿ ਜਿਹੜਾ ਕੂੜਾ ਚੱਕਿਆ ਜਾ ਸਕੇ ਤਾਂ ਸਾਡੇ ਕੋਲੋਂ ਬਦਬੂ ਆਉਣ ਹਟ ਸਕੇ, ਤਾਂ ਕਿ ਲੋਕ ਜਿਹੜੇ ਉਹ ਸਾਡੀਆਂ ਦੁਕਾਨਾਂ ਤੇ ਉੱਤੇ ਵਿਚਰ ਸਕਣ।
ਠੀਕ ਹੈ ਜੀ। ਇਹ ਜਿੱਦਾਂ ਗੰਦਗੀ ਪਈ ਹੋਈ ਹੈ, ਇਹਦੇ ਕਰਕੇ ਜਾਣੀ ਕਿ ਤੁਹਾਡੇ ਜਾਣੀ ਕਿ ਅ, ਗਾਹਕ ਦੇ ਵਿੱਚ ਵੀ ਕੋਈ ਤਬਦੀਲੀ ਆ ਰਹੀ?
ਬਹੁਤ ਜ਼ਿਆਦਾ ਫਰਕ ਪੈਂਦਾ ਜੀ, ਬਹੁਤ ਜ਼ਿਆਦਾ ਫਰਕ ਪੈਂਦਾ, ਕਿਉਂਕਿ ਬਦਬੂ ਆ ਰਹੀ ਆ। ਕੋਈ ਬੰਦਾ ਇੱਥੇ ਜਿਹੜਾ ਲੇਡੀਜ਼ ਵੀ ਲੰਘਦੇ, ਉਹ ਚੁੰਨੀਆਂ ਲੈ ਕੇ, ਮੂੰਹ ਢੱਕ ਕੇ, ਨੱਕ ਢੱਕ ਕੇ ਲੰਘਦੇ ਪਏ ਆ।
ਠੀਕ ਹੈ ਜੀ। ਨਮਸਕਾਰ ਦੋਸਤੋ, ਅੱਜ ਪੰਜਾਬ ਨਿਊਜ਼ ਦੀ ਟੀਮ ਪਹੁੰਚੀ ਸੀਗੀ ਹਰਿਆਣਾ ਕਸਬਾ ਵਿਖੇ, ਜਿੱਥੇ ਸਫਾਈ ਕਰਮਚਾਰੀਆਂ ਵੱਲੋਂ ਹੜਤਾਲ ਤੇ ਜਾਣ ਤੇ ਇੱਥੇ ਸਫਾਈ ਦਾ ਕੰਮ ਮੁਕੰਮਲ ਪਿਛਲੇ ਇੱਕ ਹਫ਼ਤੇ ਤੋਂ ਬੰਦ ਪਿਆ ਹੈ, ਜਿਹਦੇ ਕਰਕੇ ਇੱਥੇ ਪਹਾੜੀ ਗੇਟ ਦੇ ਵਿੱਚ ਜਿਹੜੀ ਮਾਰਕੀਟ ਹੈਗੀ ਆ, ਉੱਥੇ ਗੰਦਗੀ ਫੈਲ ਰਹੀ ਆ, ਅ, ਕੂੜੇ ਦੇ ਢੇਰ ਲੱਗੇ ਹੋਏ ਆ। ਦੁਕਾਨਦਾਰਾਂ ਦਾ ਕਹਿਣਾ ਹੈ ਕਿ ਜਦੋਂ ਦੇ ਕੂੜੇ ਦੇ ਢੇਰ ਨਹੀਂ ਚੱਕ ਹੋ ਰਹੇ, ਉਦੋਂ ਦਾ ਯਾਨੀ ਕਿ ਦੁਕਾਨਾਂ ਦੇ ਵਿੱਚ ਜਿਹੜਾ ਹੈਗਾ ਆ ਗਾਹਕਾਂ ਦਾ ਜਿਹੜਾ ਹੈਗਾ ਪ੍ਰਭਾਵ ਜਿਹੜਾ ਭਾਰੀ ਤਿਉਹਾਰਾਂ ਕਰਕੇ ਸੀਗਾ, ਉਹ ਵੀ ਘੱਟ ਹੋ ਰਿਹਾ ਤੇ ਉਹਨਾਂ ਦਾ ਨੁਕਸਾਨ ਵੀ ਹੋ ਰਿਹਾ। ਉਹਨਾਂ ਦਾ ਕਹਿਣਾ ਹੈਗਾ ਕਿ ਦੁਕਾਨਦਾਰਾਂ ਵੱਲੋਂ ਸਰਕਾਰ ਤੋਂ ਮੰਗ ਕੀਤੀ ਹੈ ਕਿ ਜੋ ਇਹਨਾਂ ਦੀਆਂ ਜਾਇਜ਼ ਮੰਗਾਂ ਹੈਗੀਆਂ ਉਹ ਮ- ਮੰਨੀਆਂ ਜਾਣ, ਤਾਂ ਜੋ ਸਫਾਈ ਦਾ ਕੰਮ ਜਿਹੜਾ ਮੁਕੰਮਲ ਕਰਵਾ ਕੇ ਇੱਥੇ ਸਫਾਈ ਕਰਵਾਈ ਜਾਵੇ ਤੇ ਜਿਹੜੇ ਆਉਣ ਵਾਲੇ ਆਉਣ ਜਾਣ ਵਾਲੇ ਲੋਕਾਂ ਨੂੰ ਇਹਦੀ ਜਿਹੜੀ ਦਿੱਕਤ ਆ ਰਹੀ ਆ, ਉਹ ਉਹਦਾ ਜਿਹੜੀਆਂ ਪਰੇਸ਼ਾਨੀਆਂ ਆ ਰਹੀਆਂ ਆ, ਉਹ ਵੀ ਦੂਰ ਹੋ ਸਕਣ।